ਓ ਰੀਠੇ ਓਏ, ਓ ਰੀਠੇ, ਕਿੱਧਰ ਗਿਆ ਰੀਠਾ ਓਏ? ਕਿੱਧਰ ਟੱਪ ਗਿਆ ਰੀਠਾ? ਅੱਜ ਸਕੂਲ ਹੀ ਨਹੀਂ ਗਿਆ।
ਪਾਣੀ ਕੀ ਟੰਕੀ ਭਰ ਗਈ ਹੈ।
ਜਵਾਕ ਜਿਹਾ ਪਤਾ ਨਹੀਂ ਕਿੱਧਰ ਟੱਪ ਗਿਆ, ਜਾਂ ਸਕੂਲ ਹੀ ਨਹੀਂ ਗਿਆ ਓਏ। ਓ ਕੀ ਹਾਲ ਹੈ ਸ਼ਿੰਦੇ?
ਕਿਵੇਂ ਹੈ?
ਠੀਕ ਹੈ, ਕੀ ਕਰਨਾ ਇੱਥੇ?
ਕੁਛ ਨਹੀਂ ਯਾਰ, ਮਾੜਾ ਜਿਹਾ ਕਰਦੇ ਤੇ ਕੱਖ ਜਿਹੇ ਸੀ।
ਤੇ ਜਵਾਕ ਜਿਹਾ ਕਿੱਧਰ ਗਿਆ?
ਕਿਹੜਾ ਜਵਾਕ?
ਉਹ ਰੀਠਾ। ਹਾਂ।
ਉੱਥੇ ਖੇਡੀ ਜਾਂਦਾ, ਉਹ ਤਾਂ ਗੇਮਾਂ ਖੇਡਦਾ ਹੋਊਗਾ, ਹੋਰ ਉਹਨੇ ਕੀ ਕਰਨਾ।
ਆ ਸਕੂਲ ਹੀ ਨਹੀਂ ਗਿਆ ਯਾਰ ਇਹਨਾਂ ਨੇ ਤਾਂ।
ਸਕੂਲ ਕਿਹੜੇ ਸਕੂਲ ਜਾਂਦੇ ਆ ਇਹ?
ਬੜਾ ਇਹਨਾਂ ਨੇ ਲਹੂ ਪੀਤਾ ਹੈ। ਚੱਲ ਨਾ ਜਰਾ ਲੈ ਅੱਗੇ ਉਹਨੂੰ ਕਿਹੜੇ ਪਾਸੇ ਦੇਖ ਕੇ।
ਇੱਥੇ ਆ ਤਾਂ। ਜਵਾਕਾਂ ਦੇ ਕੰਮ ਤਾਂ ਹੀ ਆ ਤਾਂ, ਅੱਜ ਕੱਲ ਗੇਮਾਂ ਹੀ ਚੱਲਦੀਆਂ।
ਗੇਮਾਂ ਨੇ ਜੜ ਕੱਢਤੀ ਜਵਾਕਾਂ ਦੀ ਯਾਰ।
ਹੋਰ।
ਪੜ੍ਹਾਈ ਪੂੜੀ ਬੰਨਿਓ ਗਏ ਜਵਾਕ।
ਹੁਣ ਕਿਹੜੀਆਂ ਪੜ੍ਹਾਈਆਂ?
ਨਿਗਾਹ ਵੀ ਡਾਊਨ।
ਨਾ ਸਰਕਾਰੀ ਸਕੂਲਾਂ 'ਚ ਪੜ੍ਹਾਉਂਦੇ ਆ, ਉੱਥੇ ਵੀ ਆਹੀ ਕੁਛ ਆ, ਬਸ ਇੱਕ ਦੂਜੇ ਨਾਲ ਲੜਦੇ ਆ, ਕਿਸੇ ਦੇ ਉਹ ਮਾਰਿਆ ਚੱਕ ਕੇ, ਕਿਸੇ ਦੇ ਉਹ ਮਾਰਿਆ, ਬਸ।
ਇਹ ਤਾਂ ਗੱਲ ਸਹੀ ਹੈ। ਜਦੋਂ ਛਿੰਦਿਆ ਤੂੰ ਪੜ੍ਹਦਾ ਹੁੰਦਾ ਸੀ, ਤੇਰੇ ਵੀ ਬਾਹਲੀਆਂ ਡਾਂਗਾਂ ਪੈਂਦੀਆਂ ਸੀ ਕਦੇ, ਹਨਾ?
ਹੋਰ।
ਨਾ ਪੜ੍ਹਾਈ 'ਚ ਤਾਂ ਕੰਜਰਾ ਤੇਜ਼ ਸੀ ਤੂੰ ਓਏ।
ਤੇਜ਼ ਤਾਂ ਸੀਗਾ, ਤਾਂ ਮਾਸਟਰ ਕੁੱਟਦੇ ਵੀ ਬਾਹਲੇ ਸੀ ਉਦੋਂ।
ਹਾਂ।
ਬਹੁਤ ਕੁੱਟਦੇ।
ਉਦੋਂ ਆਹ ਕੰਮ ਹੈ ਨਹੀਂ ਸੀ ਗੇਮਾਂ ਵਾਲਾ।
ਉਦੋਂ ਕਿਹੜਾ ਗੇਮ ਵਾਲਾ, ਉਹ ਤਾਂ ਗੁੱਲੀ ਡੰਡਾ ਸੀ, ਖੇਡੀ ਜਾਂਦੇ ਸੀ।
ਹਾਂ, ਗੁੱਲੀ ਡੰਡਾ ਹੁੰਦਾ, ਕੜਕੱਲੀ ਡੰਡਾ।
ਹਾਂ।
ਹੁਣ ਤਾਂ ਇਹ ਕੜਕੱਲੀ ਡੰਡੇ ਨਹੀਂ ਜਾਣਦੇ ਵੀ ਕੀ ਹੁੰਦਾ।
ਹੱਸਣਗੇ ਜੇ ਤੂੰ ਐਂ ਕਹਦੇ ਕੜਕਾਲੀ ਡੰਡਾ, ਕਹਿਣਗੇ ਤਾਂ ਇਹ ਕੀ ਹੁੰਦਾ, ਕਿਹੜੀ ਐਪ ਹੈ ਇਹ? ਐਪ ਹੀ ਦੱਸਣਗੇ।
ਹਾਂ, ਇਹਨਾਂ ਨੂੰ ਪਤਾ ਨਹੀਂ।
ਹਾਂ। ਲੈ, ਆ ਮਾਰੀ ਜਾਂਦੇ ਆ।
ਓਏ ਤੂੰ ਇੱਥੇ ਬੈਠਾ ਰੀਠਾ, ਸਕੂਲ ਨਹੀਂ ਗਿਆ ਅੱਜ ਓਏ? ਗਿਆ ਤੂੰ?
ਬਾਪੂ, ਅੱਜ ਤਾਂ ਛੁੱਟੀ, ਅੱਜ ਬਾਹਰ ਹੈ।
ਆ ਸਾਲਿਆ ਬਾਹਰ ਦਿਆ, ਬਾਲਾਂ ਨੂੰ ਛੁੱਟੀਆਂ ਹੁੰਦੀਆਂ?
ਤੇ ਹੋਰ ਬਾਪੂ।
ਆ ਚੱਲ ਸਕੂਲ, ਤੇਰਾ ਪਿਓ ਆ ਗਿਆ ਇੱਥੇ, ਤੇਰੇ ਚੱਤੜੀ ਚੱਤੜ ਭੰਨੂ ਡਾਂਗਾਂ ਨਾਲ। ਚੱਲ।
ਬਾਪੂ, ਮੈਂ ਨਹੀਂ ਆਂਦਾ ਸਕੂਲ।
ਆ ਜਾਂਦਾ ਕਿਉਂ ਨਹੀਂ ਤੂੰ? ਚੱਲ। ਓ ਤੁਸੀਂ ਆ ਛੱਡੋ ਮੋਬਾਈਲਾਂ ਦੀਆਂ, ਤੁਸੀਂ ਜੜ ਕੱਢਤੀ ਜਵਾਕਾਂ ਦੀ। ਇਹਨਾਂ ਨੂੰ ਕੋਈ ਕਹਿੰਦਾ ਨਹੀਂ ਛਿੰਦਿਆ ਕਦੇ ਓਏ।
ਆਈਂ ਆ ਓਏ, ਉਰੇ ਫੜਾਓ ਫੋਨ, ਫੋਨ ਫੜਾ, ਉਰੇ ਫੜਾ। ਇਹਦਾ ਵੀ ਫੜਤਾ ਜਾਂ ਲੈ ਜਾ ਇਹਨੂੰ ਘੜੀਸ ਘੜੂਸ।
ਚਲੋ, ਚਲੋ।
ਬਾਪੂ, ਮੈਂ ਨਹੀਂ ਆਂਦਾ ਸਕੂਲ।
ਜਾਂਦਾ ਕਿਉਂ ਨਹੀਂ? ਚਲੋ, ਜਾਂਦਾ ਕਿਉਂ ਨਹੀਂ? ਅੰਨੇ ਲਹੂ ਪੀ ਰੱਖਿਆ।
ਚੱਲ ਓਏ, ਚੱਲ, ਚੱਲ।
ਇਹਨੂੰ ਅਸੀਂ ਲੈ ਕੇ ਚੱਲਾਂਗੇ।
ਬੜਾ ਭੈੜਾ ਬੰਦਾ ਯਾਰ।
ਅੰਨੇ ਲਹੂ ਪੀ ਰੱਖਿਆ। ਚੱਕੋ ਇਹਨੂੰ।
ਚੱਕ ਨਾ।
ਚੱਕ, ਚੱਕ, ਚੱਕ ਇਹਨੂੰ। ਜਾਂਦਾ ਕਿਉਂ ਨਹੀਂ ਹੈ?
ਬਾਪੂ ਥੋੜੀ ਆ, ਮੈਂ ਤੇਰਾ ਬਾਪੂ ਕਿੱਥੇ ਰਹਿ ਗਿਆ?
ਜਾਂਦਾ ਤਾਂ ਇਹ ਕੀ ਨਹੀਂ ਵੜਨ ਨਾ, ਨਾਲੇ ਚ ਵੜ।
ਆ ਬਾਕੀ ਤੇ ਟੰਗੀ ਪਈ ਇੱਥੇ, 10 ਮਿੰਟਾਂ ਵਿੱਚ ਤਿਆਰ ਹੋ ਜੀ। ਬੜਾ ਤਾਂ ਆਇਆ ਯਾਰ ਜਵਾਕਾਂ ਦਾ।
ਤੰਗ ਕਰ ਮਾਰੇ ਯਾਰ ਇਹਨਾਂ ਨੇ। ਤੰਗ ਕੀਤੇ ਜਵਾਕ ਜੀ ਨੇ ਯਾਰ।
ਹੋਰ ਤਾਂ ਐਂ ਹੀ ਅੱਜ ਕੱਲ੍ਹ ਦੇ ਜਵਾਕ ਹੀ।
ਅੱਜ ਤਾਂ ਬਾਪੂ ਨੇ ਤਾਂ
ਇਹਨੂੰ ਅੱਜ ਛੱਡ ਕੇ ਆਵਾਂਗੇ ਛਿੰਦੇ, ਚੰਗਾ?
ਕੋਈ ਨਾ, ਕੋਈ ਨਾ, ਤਾਂ ਮੈਂ
ਅੱਜ ਕਰਦੇ ਆਂ ਇਹਦੇ ਨਾਲ ਗੱਲ ਨਾ, ਇਹਨਾਂ ਦੀ ਭੰਨ ਢੂਹੀ ਹੁਣ ਰਲਣ ਦੇ ਇਹਨਾਂ ਨੂੰ।
ਹੋਰ।
ਜੜ ਕੱਢਤੀ ਜਮਾਂ ਜਵਾਕਾਂ ਦੀ।
ਚੱਲ, 5-10 ਮਿੰਟ।
ਦੀ ਜੜ ਨਿਕਲ ਗਈ ਜਮਾਂ ਓਏ ਮੋਬਾਈਲਾਂ ਨਾਲ।
ਹੋਰ ਤਾਂ ਬੜਾ ਬੁਰਾ ਹਾਲ ਆ, ਤੂੰ ਤਾਂ ਦੇਖਿਆ ਨਹੀਂ।
ਕੀ ਬਣੂਗਾ ਇਹਨਾਂ ਦਾ ਓਏ?
ਕੀ ਬਣਨਾ, ਬਸ ਆਹੀ ਕੁਛ।
ਨਿਗਾਹ ਇੱਕ ਇਹਨਾਂ ਦੀ ਡਾਊਨ ਹੋ ਗਈ। ਸਕੂਲ ਬੰਦ ਹੋਏ ਕਦੇ। ਘਰ ਦੇ ਕੰਮ ਵਾਲੀਆਂ ਇਹ ਨਹੀਂ, ਬੁੜੀਆਂ ਦੇ ਆਖੇ ਨਹੀਂ ਲੱਗਦੇ। ਜੇ ਕਹਿੰਦਾ ਦੁਕਾਨ ਤੋਂ ਡੱਬੀਆਂ ਲਿਆ, ਮੇਰੇ ਸਾਲੇ ਡੱਬੀਆਂ ਲੈਣ ਨਹੀਂ ਜਾਂਦੇ।
ਸਹੀ ਗੱਲ ਆ। ਹੋਰ।
ਤੇ ਹੁਣ ਫਿਰ ਕੀ ਬਣੂਗਾ?
ਬਸ ਕੀ ਬਣਨਾ ਤਾਂ ਆਹੀ ਧੱਕੇ ਖਾਣਗੇ ਇਹ। ਹੁਣ ਸਿਸਟਮ ਹੀ ਇਹੋ ਜਿਹਾ ਹੋ ਗਿਆ, ਹੁਣ ਇਹ ਦਿਹਾੜੀ ਵੀ ਨਹੀਂ ਕਰ ਸਕਦੇ ਇਹੋ ਜਿਹਾ ਵਾ।
ਰੋਟੀ ਵੀ ਨਹੀਂ ਖਾਂਦਾ, ਖਾਊ ਕੁਰਕੁਰੇ ਮੇਰਾ ਸਾਲਾ।
ਤਾਈਓ ਤਾਂ ਫਿਰ ਕੁੱਕੜੀਆਂ ਪੈਂਦੀਆਂ।
ਹਾਂ, ਕੁੱਕੜੀਆਂ। ਪਹਿਲਾਂ ਵਾਲੇ ਜਵਾਕ, ਮੇਰੀ ਗੱਲ ਸੁਣ, ਦਲੀਆ ਦਿੰਦੀਆਂ ਬੁੜੀਆਂ ਮਿੱਠਾ। ਠੀਕ ਹੈ, ਬੱਕਲੀਆਂ 'ਚ ਗੁੜ ਪਾ ਕੇ ਦਿੰਦੀਆਂ, ਬੱਕਲੀਆਂ ਕੋਈ ਖਾਂਦਾ ਹੁਣ ਰਿੰਨ੍ਹ ਕੇ?
ਕਿਹੜੀਆਂ ਬੱਕਲੀਆਂ?
ਭੱਠੀ ਤੋਂ ਦਾਣੇ ਭੁਨਾ ਕੇ ਲਿਆਉਂਦੇ ਝੋਰੀ ਤੋਂ, ਬਰੂੰਡੇ ਬਣਾ ਬਣਾ ਖਾਂਦੇ ਸੀ।
ਹੋਰ।
ਤੰਗ ਭਾਈ ਤਕੜੇ ਸੀ।
ਪਹਿਲਾਂ ਦੀ ਗੱਲ ਹੋਰ ਸੀ ਤਾਇਆ।
ਬੌਲੀਆਂ ਖਾਂਦੇ ਸੀ ਜਵਾਕ। ਬੌਲੀ ਬਹੁਤ ਖਾਂਦੇ ਸੀ। ਹੁਣ ਹੈ ਹੀ ਨਹੀਂ ਪੁੱਤ ਕੁਛ।
ਜਾਣਦੀ ਨਹੀਂ ਹੁਣ।
ਹਾਂ।
ਤਾਂ ਟਾਈਮ ਵਾਹਵਾ ਹੋ ਗਿਆ, ਜਵਾਕ ਜਿਹਾ ਬਾਹਰ ਹੀ।
ਦੇਖ ਉਹਨੂੰ ਅੱਜ ਸਕੂਲ ਛੱਡ ਕੇ ਆਉਣਾ, ਚੱਲ ਦੇਖ।
ਚੱਲ ਦੇਖਦੇ ਆ। ਪਤੰਦਰ ਬਾਥਰੂਮ ਚੋਂ ਹੀ ਨਿਕਲਿਆ। ਓਏ ਰੀਠਿਆ ਓਏ, ਓਏ ਰੀਠਿਆ।
ਮੈਂ ਨਹੀਂ ਆਉਂਦਾ ਸਕੂਲ।
ਉਹ ਤੂੰ ਬਾਹਰ ਨਿਕਲ ਨਾ ਤਣੀ ਵਾਲੇ, ਬਾਹਰ ਖੋਲ। ਓਏ ਐਂ ਬੈਠਾ ਤੂੰ, ਕੱਪੜੇ ਵੀ ਨਹੀਂ ਲਾਏ।
ਮੈਂ ਨਹੀਂ ਆਉਂਦਾ ਸਕੂਲ।
ਤੂੰ ਇੱਧਰ ਆ, ਤੇਰੇ ਤਾਂ ਪਿਓ ਤੋਂ ਕਰਵਾਉਣਾ, ਬਾਪੂ ਤੋਂ ਦੀ ਸਰਵਿਸ ਲੈ। ਆਇਆ ਫਿਰਦਾ ਲੈ ਤਾਂ ਇਹ ਨਹੀਂ ਨਾ ਤੈਨੂੰ ਤਾਂ, ਲੈ ਕਰ ਲੈ।
ਕੱਪੜੇ ਜਾਂਦਾ ਨਹੀਂ ਕੱਪੜੇ ਵੀ ਨਹੀਂ ਲਾਹੇ ਤੂੰ।
ਲੈ, ਓਏ, ਉਹ ਤਾਂ ਨਾ ਮਾਰ, ਨਾ ਮਾਰ, ਮਾਰ, ਮਾਰ ਨਾ, ਖੜਾ ਹੋ।
ਕੱਪੜੇ ਵੀ ਨਹੀਂ ਲਾਹੇ। ਦੁਖੀ ਕਰ।
ਖੜਾ ਹੋ, ਕਦੋਂ ਕਿਉਂ ਨਹੀਂ ਆਂਦਾ?
ਡਰ ਲੱਗਦਾ।
ਡਰ ਕੰਮ ਨਹੀਂ ਕੀਤਾ।
ਡਰ ਕਾਸ ਤੋਂ ਲੱਗਦਾ? ਪੜ੍ਹਾਈ ਤੋਂ ਲੱਗਦਾ ਡਰ?
ਤਾਂ ਕੋਈ ਊਂ ਦਿਖਾ ਲਓ, ਊਂ ਹੀ ਨਾ ਡਰਦਾ ਹੋਵੇ ਜਵਾਕ, ਕਿਤੇ ਕੋਈ ਊਂ ਹੀ ਹੋ ਰਹੀ ਹੋਵੇ।
ਊਂ ਕੀ ਹੋ ਗਈ ਹੋਊ ਜਦ?
ਇੱਕ ਵਾਰੀ ਕੁਛ ਨਹੀਂ ਹੁੰਦਾ ਤਾਂ ਦਿਖਾ ਆਉਣੇ ਆ ਯਾਰ, ਇੱਥੇ ਆਪਣੇ ਨੇੜੇ ਹੀ ਬਾਬਾ ਹੈਗਾ।
ਬਾਬਿਆਂ ਵਾਲਾ ਕਿਹੜਾ ਚੱਕਦਾ ਹੈ ਕਿ ਤੈਨੂੰ?
ਹੁਣ ਹੋ ਜਾਂਦਾ ਤਾਂ ਹੋ ਜਾਂਦਾ ਯਾਰ।
ਇਹਨੂੰ ਕੁਰਕੁਰੇ ਲੈਣ ਭੇਜਦੇ ਹੁਣ, ਹੁਣ ਚਿੱਟ ਹੋ ਜਾਊਗਾ।
ਉਹ ਕੋਈ ਗੱਲ ਨਹੀਂ, ਫੇਰ ਕੀ ਆ, ਪਚਾ ਆਉਣੇ ਆ।
ਰੋਟੀ ਨਹੀਂ ਖਾਂਦਾ ਸਾਰਾ ਦਿਨ।
ਉਹ ਕਾਹਨੂੰ ਤਾਂ, ਕਾਹਨੂੰ ਤਾਂ, ਚੱਲ ਬਾਗੀ ਚੱਲਦੇ ਆ, ਦਿਖਾ ਲਿਆਉਣੇ।
ਚੱਲ ਫਿਰ।
ਹੋ ਗਿਆ ਤਿਆਰ ਤਾਂ, ਆ ਜਾ ਚੱਲੀਏ।
ਚੱਲ ਓਏ, ਚੱਲ ਗਏ।
ਆਇਆ ਦਿਖਾ ਕੇ ਲਿਆ ਕੇ।
ਚੱਲ ਲੈ ਜਵਾਕ ਦੇ।
ਓਏ ਹੁਣ ਤਾਂ ਹੱਸ ਪੰਪ ਸਕੂਲ ਤੋਂ ਗਾਲ ਹੋ ਗਈ।
ਚੱਲ।
ਚੱਲੀਏ ਤਾਂ ਆ ਬਾਹਰ ਤਾਂ ਭੇੜੇ ਆਉਂਦਾ।
ਉਹ ਬਾਹਰ ਭੇਜਦੀ ਓਏ, ਚੱਲ।
ਇੱਧਰ ਹੀ ਆ ਤਾਂ, ਇੱਧਰ ਹੀ ਆ ਬਸ।
ਹਾਂ, ਚੱਲ ਲੈ ਚੱਲ। ਮੈਂ ਕੱਲ ਕਿਤੇ ਇਹਨੂੰ ਪੁੱਛਿਆ, ਖੜਾ ਭਾਈ ਇਹਨੂੰ ਪੁੱਛ।
ਇਹਨੂੰ ਪੁੱਛ। ਹੋਰ ਬਾਈ ਕੀ ਹਾਲ ਆ?
ਹਾਂ, ਕੀ ਹਾਲ ਹੈ ਤੇਰਾ?
ਠੀਕ ਹੈ ਜੀ।
ਇੱਥੇ ਸਰਜੀਤ ਬਾਬਾ ਸੁਣੀ ਦਾ ਕੋਈ ਹੈਗਾ ਤੇਰੇ ਪਿੰਡ 'ਚ?
ਹੈਗਾ, ਹੈਗਾ।
ਕਿਹੜੇ ਪਾਸੇ ਜਾਣਾ ਪਊ?
ਆ ਜਾ ਕੇ ਤੇ ਉੱਚੀ ਦੁਕਾਨ ਹੋਵੇ, ਇਸ ਪਾਸੇ ਘਰ ਹੈ।
ਹਾਂ, ਠੀਕ ਹੈ, ਚੱਲ ਵੀ।
ਲੈ ਕੱਟੀ ਹਣੀ।
ਆਏ ਹੋਏ।
ਛੱਡ ਦੇ।
ਸਰਜੀਤ ਬਾਬੇ ਦਾ ਤਾਂ ਕੰਮ ਬਣ ਗਿਆ। ਚੇਲਾ ਬਣਿਆ।
ਚੇਲਾ ਬਣ ਗਿਆ? ਤੇ ਫਿਰ ਤੇਰਾ ਨਰਾਤਾ ਕਿੱਥੇ ਹੋ ਰਿਹਾ? ਰਹਿਣ ਦੇ, ਰਹਿਣ ਦੇ, ਆਪਾਂ ਨਹੀਂ ਇਹ ਕੰਮ ਕਰਦੇ ਚੇਲਿਆਂ।
ਮੈਂ ਤਾਂ ਆਹੀ ਲੱਗਦਾ ਘਰ ਤਾਂ।
ਆ ਪੁੱਛ ਲੈਂਦੇ ਆ। ਬਾਈ ਜੀ, ਸਰਜੀਤ ਬਾਬੇ ਦਾ ਘਰ ਇਹੀ ਆ?
ਆਹੀ ਹੈ ਜੀ।
ਇਹੀ ਹੈ।
ਅੱਛਾ।
ਮੈਂ ਤਾਂ
ਹਾਂ, ਪੁੱਛੋ। ਮਤ ਬੋਲ ਬਾਬੇ ਨੂੰ।
ਬਾਬਾ ਜੀ, ਬਾਬਾ ਜੀ।
ਹਾਂਜੀ।
ਕੀ ਹਾਲ ਹੈ ਬਾਈ?
ਠੀਕ ਹੈ ਬਾਈ।
ਬਾਈ, ਕੁੱਤਾ ਕੱਤਾ ਤਾਂ ਨਹੀਂ ਖੁੱਲਿਆ?
ਨਹੀਂ, ਕੁੱਤਾ ਤਾਂ ਬੰਨ੍ਹਿਆ ਜੀ, ਬਾਕੀ ਕਾ ਬਾਬਾ ਸਰਜੀਤ ਬਾਬਾ ਖੁੱਲ੍ਹਾ ਜੀ।
ਅੱਛਾ, ਮਸ਼ਕਰੀਆਂ ਜਿਹੀਆਂ ਕਿਵੇਂ ਕਰਦਾ ਓਏ?
ਉਹ ਉਹੀ ਤਾਇਆ ਬਸ।
ਕੋਈ ਨਾ, ਕੋਈ ਨਾ।
ਹੋਰ ਤਾਇਆ ਠੀਕ ਆ?
ਹਾਂ, ਠੀਕ ਹੈ, ਠੀਕ ਹੈ ਭਾਈ।
ਹੋਰ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੈਗਾ ਬਾਬਾ ਜੀ?
ਘਰੇ ਆ ਬਾਬਾ ਜੀ।
ਹਾਂ, ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਹਾਂ, ਹੋਰ ਠੀਕ ਹੋ ਜੀ?
ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਬਾਬਾ ਜੀ, ਹਾਂ, ਘਰੇ ਹੀ ਹੈ?
ਘਰੇ ਹੀ ਹੈ ਬਾਬਾ ਜੀ।
ਅੱਛਾ, ਚਲ।
ਲੈ ਹੋਰ ਵੀ ਟੇਕ ਮੱਥਾ ਤੇਰਾ ਕਰਾ ਕੇ ਲਾ।
ਜੈ ਬਾਬੇ।
ਕੀ ਹੈ? ਸਤਿ ਸ਼੍ਰੀ ਅਕਾਲ ਬਾਬਾ ਜੀ।
ਮਹਾਰਾਜ ਜੀ ਬਾਬਿਓ।
ਰਾਮ ਰਾਮ ਬਾਬਾ। ਬੈਠੋ ਜੀ।
ਹੋਰ ਬਾਬਾ ਠੀਕ ਹੋ?
ਠੀਕ ਹੈ ਭਾਈ, ਠੀਕ ਹੈ।
ਬਾਬਾ ਜੀ, ਕੰਮ ਸੀ ਤੁਹਾਡੇ ਤਾਈਂ।
ਦੱਸੋ ਭਾਈ, ਕੀ ਕੰਮ ਸੀ?
ਉਹ ਬੱਚਾ ਹੈਗਾ ਬਾਬਾ, ਸਕੂਲ ਨੂੰ ਕਹਿੰਦਾ ਚਿੱਤ ਹੀ ਨਹੀਂ ਕਰਦਾ, ਜਾਂਦਾ ਹੀ ਨਹੀਂ।
ਇਹ ਸਕੂਲ ਨਹੀਂ ਜਾਂਦਾ?
ਹਾਂਜੀ।
ਇੱਥੇ ਆਓ ਪੁੱਤ।
ਕੀ ਦੁਖਦਾ ਪੁੱਤ ਤੇਰਾ?
ਬਾਬਾ, ਕੁਛ ਨਹੀਂ, ਜੀ ਨਹੀਂ ਕਰਦਾ।
ਕੱਲਾ ਜੀ ਨਹੀਂ ਕਰਦਾ? ਹਾਂ ਭਾਈ, ਤੁਹਾਡੇ ਚੋਂ ਕੋਈ 100 ਨਾਮ ਜਾਣਦਾ?
ਸੌਰਾਂ ਤਾਂ ਬਾਬਾ ਜਾਣਦੇ ਨਹੀਂ, ਉਹ ਸੱਚ ਚਮਕੀਲੇ ਦੇ ਰਹਾਲੀਆਂ ਤਾਂ ਆਉਂਦੀਆਂ ਸਾਨੂੰ ਭਾਈ।
ਨਾ ਬਾਬਾ, ਉਹ ਜਾਣਦੇ, ਮਿਕਸ ਜੀ ਕਰਦਾ ਏ।
ਚੱਕ ਦਿਓ ਫੱਟੇ।
ਮੇਰਾ ਹਾਜੀ ਮਲੇਰ ਦਾ, ਓ ਮੇਰਾ ਹਾਜੀ ਮਲੇਰ ਦਾ, ਓ ਆਉਂਦਾ ਸੀ ਮੇਰਾ ਹਾਜੀ ਮਲੇਰ ਦਾ।
ਓਏ ਜ਼ਮੀਰ ਮਾਲਵੀ ਦੀ ਖੰਡ ਦਾ ਖੇਡਣਾ, ਵੇ ਜ਼ਮੀਰ ਮਾਲਵੀ ਦੀ ਖੰਡ ਦਾ ਖੇਡਣਾ, ਮਗਰ ਫਿਰੇ ਪਰਦੇਸਾਂ ਦੀ ਬਾਬਾ ਗੁੱਟ ਤੇ ਚਲੀ ਦਾ। ਨਾ ਗੁਣਵਾਈ ਫਿਰਦਾ ਨੀ ਬਾਬਾ ਗੁੱਟ ਤੇ ਚਲੀ ਦਾ। ਨਾ ਗੁਣਵਾਈ ਫਿਰਦਾ ਨੀ ਬਾਬਾ ਗੁੱਟ ਤੇ। ਕੀ ਹੋ ਗਿਆ ਤੈਨੂੰ? ਬਹਿ ਜਾ, ਬਹਿ ਜਾ। ਬਹਿ ਜਾ, ਕੁਝ ਨਹੀਂ ਹੁੰਦਾ।
ਭੂਤਨੀ ਹੈ, ਭੂਤਨੀ ਹੈ।
ਮੈਂ ਮੂਤ ਕਰਕੇ ਆਉਣਾ।
ਹਾਂ, ਤੂੰ ਬਹਿ ਜਾ, ਫਿਰ ਕਰੇ ਪਿਸ਼ਾਬ।
ਖੜ ਜਾ ਬਾਬਾ, ਬਾਥਰੂਮ ਕਰ ਲੈ, ਜਵਾਕ ਵਿੱਚ
ਖੜ ਜਾ, ਇਹਦੇ ਚ ਭੂਤਨੀ ਹੈ।
ਉਹ ਬਾਬਾ, ਭੂਤਨੀ ਵੀ ਗਿੱਲੀ ਹੋ ਜੂ, ਛੱਡ ਦਿਓ ਕੇਰਾਂ, ਛੱਡ ਦਿਓ ਬਾਥਰੂਮ।
ਖੜ ਜਾ, ਉਹ ਖੜ।
ਬਹਿ ਜਾ, ਮਾੜਾ ਜਿਹਾ ਖੜ ਜਾ, ਕੰਜਰ ਦਿਆ।
ਖੜ ਜਾ, ਖੜ ਜਾ, ਖੜ ਜਾ। ਤੇ ਥੱਲੇ ਤਾਂ ਮੱਥਾ ਟੇਕ। ਹਾਂ, ਮੂਤ ਆਉਂਦਾ ਹੈ?
ਬਾਬਾ, ਵਿੱਚ ਹੀ ਨਿਕਲ ਗਿਆ।
ਵਿੱਚ ਹੀ ਨਿਕਲ ਗਿਆ। ਦੇਖਾਂ, ਕੰਜਰ ਦਾ ਆਹ ਕੀ ਕਰਦਾ?
ਚੱਲ ਕੋਈ ਨੀ। ਖੰਡ ਦਾ ਖੇਡਣਾ, ਗਰਜਣਾ ਮਰ ਜਾਂਦਾ ਵੀ ਬਾਬਾ ਗੁੱਟ ਤੇ ਚਲੀ ਦਾ। ਨਾ ਗੁਣਵਾਈ ਫਿਰਦਾ ਵੀ ਬਾਬਾ ਗੁੱਟ ਤੇ ਚਲੀ ਦਾ। ਬਾਬਾ, ਇਹ ਕਿਵੇਂ ਬੁੰਡਾ ਜਿਹਾ ਜਲਦਾ, ਹੁਣ ਤਾਂ ਨਹੀਂ ਚਿੱਤੜਾਂ ਤੇ ਕੁਛ ਲੜ ਗਿਆ ਓਏ?
ਚੁੱਪ ਕਰ ਓਏ।
ਅਰਸਾ ਦਵਾਈ ਪਾਉਣਾ ਹੈ।
ਅਰਸਾ ਦਵਾਈ ਪਾਉਣਾ ਹੈ।
ਆ ਕੋਈ ਨਹੀਂ ਬਾਬਾ ਜੀ, ਗਲਤੀ ਹੋ ਗਈ, ਮਾਫ ਕਰ ਦਿਓ ਮੈਨੂੰ, ਪਤਾ ਨਹੀਂ।
ਪੁੱਛਣਾ ਨਹੀਂ ਉਹ ਕੁਛ?
ਪੁੱਛਣਾ ਤਾਂ ਹੈਗਾ ਬਾਬਾ, ਪਹਿਲਾਂ ਆਹ ਬੁੜ੍ਹਾ ਬੋਲ ਪਿਆ, ਹੁਣ ਕੀ ਪੁੱਛ ਗਏ?
ਇਹ ਕੀ ਖਾ ਕੇ ਆਇਆ ਹੈ?
ਧੱਗ ਸਵਾ ਛੱਡਦਾ ਹੀ ਨਹੀਂ ਕੁਛ।
ਛੱਡਦਾ ਹੀ ਨਹੀਂ।
ਸਰਜੀਤ ਬਾਬੇ ਦੀ ਗੱਦੀ ਤੇ।
ਹਾਂ, ਚਲੋ ਬਾਬਾ ਜੀ, ਮਾਫ ਕਰਿਓ, ਮੈਨੂੰ ਤਾਂ ਪਤਾ ਨਹੀਂ ਲੱਗਿਆ, ਪਿੱਛਾ ਜਿਹਾ ਘੁਮਾਉਣ ਲੱਗ ਗਏ, ਮੈਂ ਕਿਹਾ ਬਾਬੇ ਦੇ ਊਈਂ ਨਾ ਕੁਛ ਲੜ ਗਿਆ ਹੋਵੇ।
ਇਹ ਤਾਂ ਪੌਣੀ ਬਾਬੇ ਦੀ ਐਂ ਚੱਲਦੀ ਹੈ।
ਅੱਛਾ, ਫਿਰ ਠੀਕ ਹੈ ਬਾਬਾ ਜੀ।
ਤੈਨੂੰ ਪਤਾ ਨਹੀਂ ਸਰਜੀਤ ਬਾਬੇ ਦੇ ਆਇਆ ਤੂੰ ਕਿਸੇ ਗੱਦੀ। ਕੰਮ ਕਾਰ ਦਾ ਯਾਰ, ਕੋਈ ਪੈਸਾ ਪੂਸਾ ਨਹੀਂ ਜੁੜ ਰਿਹਾ।
ਐਂ ਕਰ ਭਾਈ, ਪਹਿਲਾਂ 10 ਰੁਪਏ ਢੋਲਕੀ ਵਾਲੇ ਨੂੰ ਦੇ।
ਲੈ ਬਾਬਾ।
ਹਾਂ, ਤੇ ਮੇਰੀ ਗੱਲ ਸੁਣ।
ਹਾਂਜੀ।
ਤੇ ਤੇਰਾ ਕੰਮ ਨਹੀਂ ਚੱਲਦਾ ਨਾ?
ਨਾ ਬਾਬਾ।
ਨਹੀਂ ਚੱਲਦਾ?
ਨਾ ਜੀ।
ਨਹੀਂ ਚੱਲਦਾ।
ਅੱਛਾ ਬਾਬਾ ਜੀ।
ਸੱਤ ਤਾਂ ਚੌਂਕੀਆਂ ਲੱਗਣਗੀਆਂ।
ਅੱਛਾ ਜੀ।
ਸੱਤ ਹੀ ਪੱਤਲਾਂ ਲੱਗਣਗੀਆਂ।
ਅੱਛਾ ਜੀ।
ਤੇ ਪੱਤਲ 550 ਦੀ ਤੇ 550 ਦੀ, ਠੀਕ ਹੈ?
ਅੱਛਾ ਜੀ।
ਤੇ ਸੱਤ ਸ਼ਨੀਵਾਰ ਆ ਜੀਂ ਪੁੱਤ, ਇਹਦਾ ਇਲਾਜ ਪੱਕਾ ਹੋ।
ਬਾਬਾ, ਇਲਾਜ ਤਾਂ ਉਹੀ ਹੋ ਜਾਊਗਾ, ਇੰਨੀਆਂ ਪੱਤਲਾਂ ਨੂੰ ਪੈਂਦੀ ਏ, ਸਾਡੀ ਇੱਥੇ ਭੂਆ ਦੀ ਕੁੜੀ ਵਿਆਹੀ ਏ।
ਤੇ ਬਾਬਾ, ਤੂੰ ਕਿਸੇ ਦਾ ਇਲਾਜ ਵੀ ਕਰੇਗਾ ਕਿ ਕਚਰੇ ਖਾਈ ਜਾਏਗਾ ਕੱਲਾ ਕੱਲਾ?
ਕੱਲਾ ਕੱਲਾ ਨਹੀਂ, ਮਾਤਾ ਖਾਂਦੀ ਹੈ, ਕੱਲਾ ਲੈਂਦਾ।
ਇਲਾਜ ਤਾਂ ਕਰਦਾ ਨਹੀਂ ਜਵਾਕ ਦਾ ਤਾਂ।
ਉਹ ਮੇਰੀ ਗੱਲ ਸੁਣੋ ਭਰਾਵਾ।